ਰੇਲੀ ਸੀ ਹਰ ਕਿਸੇ ਨੂੰ ਸ਼ਹਿਰਦਾਰ ਨੂੰ ਬਹੁਤ ਆਸਾਂ ਉਮੀਦਾਂ ਸੀ ਕਿ ਕੋਈ ਵੱਡੇ ਸਾਢੇ 10:00 ਤੇ ਸਵਾਗਤ ਦੇਣ ਦਾ ਕੋਈ ਐਲਾਨ ਹੋਏਗਾ ਲੇਕਿਨ ਜਿੱਥੇ ਰੈਲੀ ਬਿਲਕੁਲ ਫਲॉप ਹੋ ਗਈ ਉੱਥੇ ਆਸਾਂ ਉਮੀਦਾਂ ਤੇ ਵੀ ਮੈਨੂੰ ਵੀ ਲੱਗਦਾ ਸੀ ਦੇਖੋ ਮੈਂ ਸੱਚੀ ਦੱਸਾਂ ਕਿ ਪ੍ਰਧਾਨ ਮੰਤਰੀ ਜੀ ਜਲੰਧਰ ਵਾਸਤੇ ਜਾਂ ਪੰਜਾਬ ਵਾਸਤੇ ਆਉਣ ਵਾਲੀ ਸਰਕਾਰ ਦੇ ਵਿੱਚ ਕੋਈ ਰੋਡ ਮੈਪ ਦੇ ਕੇ ਜਾਣਗੇ ਅਸੀਂ ਕਿਆ-ਕਿਆ ਕਰਾਂਗੇ ਲੇਕਿਨ ਇਹ ਭਾਜਪਾ ਦੀ ਰੈਲੀ ਬਿਲਕੁਲ ਫਲॉप ਹੋ ਗਈ ਕਹਿੰਦੇ ਵੀ ਓਡਿਆ ਪਹਾੜ ਨਿੱਕੜਿਆ ਚੂਹਾ ਬਣੇ ਜੇ ਆਹੀ ਦਾੜ ਸੀ ਜਿਹੜੀ ਫੁੜਕਿਆਂ ਪਰ ਆਉਣੀ ਫਿਰ ਇਹਨਾਂ ਰੌਲਾ ਕਾਦੇ ਵਾਸਤੇ ਸੀ ਭਾਜਪਾ ਦੀ ਪੂਰੀ ਕੈਂਪੇਨ ਇਹ ਰੈਲੀ ਪਰ ਖੜੀ ਸੀ ਕਿ ਅਸੀਂ ਪਤਾ ਨਹੀਂ ਕਿਆ ਕਰਾਂਗੇ ਮੰਨੂ ਇਸ ਗੱਦਾ ਕੋਈ ਧਰਨੀ ਸੀ ਮੈਂ ਵੀ ਚਾਹੁੰਦਾ ਸੀ ਕਿ ਕੁਛ ਨਾ ਕੁਛ ਪੰਜਾਬ ਵਾਸਤੇ ਰੋਡ ਮੈ ਕੇ ਮੈਂ ਦੇਖੇ ਜਾਣ ਕੁਛ ਦੱਸਣ ਵੀ ਅਸੀਂ ਜਨੰਦਰ ਵਾਸਤੇ ਕੀ ਕਰਾਂਗੇ ਲੇਕਿਨ ਮਨੂੰ ਇਸ ਗੱਦਾ ਅਫਸੋਸ ਹੈ ਕਿ ਕੱਲ ਰੈਲੀ ਦੇ ਵਿੱਚ ਕੋਈ ਵੀ ਪੰਜਾਬ ਵਾਸਤੇ ਵਾਦਾ ਵੀ ਨਹੀਂ ਕੀਤਾ ਗਿਆ ਪੁਰਾਣਾ ਦਾ ਕੋਈ ਕੰਮ ਗਣਾਇਆ ਹੀ ਨਹੀਂ ਨਾ ਹੈ ਹੀ ਹੈ ਅੱਗੇ ਵਾਸਤੇ ਵੀ ਕੋਈ ਵਾਦਾ ਨਹੀਂ ਕੀਤਾ ਗਿਆ ਮਨੂੰ ਉਮੀਦ ਸੀ ਕਿ ਇੱਥੇ ਦੀ ਇੰਡਸਟਰੀ ਨੂੰ ਰਿਵਾਈਵ ਕਰਨ ਵਾਸਤੇ ਕੋਈ ਐਲਾਨ ਕਰਕੇ ਜਾਣਗੇ ਕੁਛ ਨਾ ਕੁਛ ਦੱਸ ਕੇ ਜਾਣਗੇ ਕਿ ਇਸ ਤਰ੍ਹਾਂ ਕਿਸ ਤਰ੍ਹਾਂ ਇਸ ਇੰਡਸਟਰੀ ਨੂੰ ਰਿਵਾਈਵ ਕਰਾਂਗੇ ਜਿਹੜੀ ਕਿ 10 ਸਾਲ ਦੇ ਵਿੱਚ ਬੀਜੇਪੀ ਦੀਆਂ ਗਲਤ ਨੀਤੀਆਂ ਕਰਕੇ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਇੰਡਸਟਰੀ ਇੱਥੇ ਦੀ ਖਤਮ ਹੋ ਰਹੀ ਹੈ ਉਹਨੂੰ ਮਨੋਂ ਉਮੀਦ ਸੀ ਕੁਝ ਰਿਵਾਈਵ ਕਰਨ ਦਾ ਕਰਨਗੇ ਜਲੰਧਰ ਵਾਸਤੇ ਮਨੋਂ ਮੀਤ ਸੀ ਕੋਈ ਇੰਸਟੀਚਿਊਟ ਕੋਈ ਨਵੀਂ ਯੂਨੀਵਰਸਿਟੀ ਅੰਬੇਦਕਰ ਸਾਹਿਬ ਦੇ ਨਾਮ ਤੇ ਕਰਨਗੇ ਮੈਨੂੰ ਉਮੀਦ ਸੀ ਕੋਈ ਹਸਤਾਲ ਦਾ ਅਨਾਉਂਸਮੈਂਟ ਕਰਨਗੇ ਕਿ ਇੱਥੇ ਅਸੀਂ ਏਮਜ਼ ਦਵਾਂਗੇ ਜਾਂ ਇੱਥੇ ਅਸੀਂ ਪੀਜੀਆਈ ਲੈ ਕੇ ਆਵਾਂਗੇ ਕੋਈ ਵੀ ਉਮੀਦ ਸਾਡੀ ਪੂਰੀ ਨਹੀਂ ਹੋਈ ਜਿਲੰਧਰ ਨਿਵਾਸੀਆਂ ਨੂੰ ਨਰਾਸ਼ ਕਰਕੇ ਕੱਲ ਪ੍ਰਧਾਨ ਮੰਤਰੀ ਜੀ ਵਾਪਸ ਗਏ ਇੱਥੇ 에ਅਰਪੋਰਟ ਹੈ ਪੰਜਾਬ ਸਰਕਾਰ ਪੰਜਾਬ ਦੀ ਜਿਹੜੀ ਵਿਧਾਨ ਸਭਾ ਹੈ ਉਹਦੇ ਵਿੱਚ ਸਾਡੀ ਸਰਕਾਰ ਵੇਲੇ ਅਸੀਂ ਮਤਾ ਪਾਸ ਕਰਿਆ ਸੀ ਉਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ। ਉਹ ਵੀ ਉਹ ਵੈਦਾ ਵੀ ਨਹੀਂ ਕਰਕੇ ਗਏ ਹਾਲਾਂਕਿ ਸਾਡਾ ਮਤਾ ਜਿਹੜਾ ਉਹ ਬਹੁਤ ਦੇਜਾ ਹੋਇਆ। ਪੂਰੇ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ। ਇਹਨਾਂ ਦੇ ਜਿਹੜੇ ਇੱਥੇ ਦੇ ਲੀਡਰ ਹੈ ਉਹ ਕਹਿੰਦੇ ਵੀ ਸੀ ਅਸੀਂ ਇਹ ਐਲਾਨ ਕਰਾਵਾਂਗੇ ਕਿ ਆਉਣ ਵਾਲੇ ਦਿਨਾਂ 'ਚ ਕਰਾਂਗੇ। ਲੇਕਿਨ ਇੱਕ ਨਹੀਂ ਮੰਨੀ ਉਲਟਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਵੀ ਇੱਜ਼ਤ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਨਹੀਂ ਲਿਆ ਜਿਹੜਾ ਕਿ ਸਾਡੇ ਲੋਕਾਂ ਦੇ ਵਿੱਚ ਰੋਸ ਹੈ ਸੋ ਇਹ ਜਿਹੜੀ ਇਹਨਾਂ ਦੀ ਪਲੌਪ ਸ਼ੋ ਹੋਇਆ ਲੋਕ ਵੀ ਨਹੀਂ ਆਏ ਅੱਠ ਹਲਕਿਆਂ ਜੋ ਪਾਰਲੀਮੈਂਟਰੀ ਹਲਕਿਆਂ ਚੋਂ ਬੰਦੇ ਬੁਲਾ ਕੇ ਵੀ 2-3 ਦਾ ਹਜ਼ਾਰ ਦਾ ਕੱਟ ਨਹੀਂ ਹੋ ਸਕਿਆ ਸਿਰਫ ਥੋੜੇ ਜੀ ਪਾਕਟ ਪਰ ਫੋਕਸ ਰੱਖਿਆ ਉਹਨਾਂ ਨੇ ਕੱਟ ਨੂੰ ਕਿਉਂਕਿ ਕੱਟ ਜਿਆਦਾ ਨਹੀਂ ਸੀ ਸੋ ਕੱਟ ਵੀ ਨਾ ਹੁੰਦਾ ਲੇਕਿਨ ਜੇ ਪ੍ਰਧਾਨ ਜੀ ਪ੍ਰਧਾਨ ਮੰਤਰੀ ਜੀ ਸਾਨੂੰ ਕੁਝ ਦੇਣ ਦਾ ਵਾਅਦਾ ਕਰ ਜਾਂਦੇ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਇਸ ਚੀਜ਼ ਦੀ ਪਰ ਅੱਜ ਜਲੰਧਰ ਦੇ ਵਿੱਚ ਇਸ ਗੱਲ ਦੀ ਨਿਰਾਸ਼ਾ ਹੈ ਲੇਕਿਨ ਮੈਂ ਜਲੰਧਰ ਵਾਸੀਆਂ ਨੂੰ ਨਿਰਾਸ਼ਾ ਜੋ ਕੱਢ ਕੇ ਇਹ ਬੇਨਤੀ ਕਰਨਾ ਕਿ ਅਸੀਂ ਬੈਠੇ ਹੈ ਕਾਂਗਰਸ ਪਾਰਟੀ ਦਾ ਰਾਜ ਆਣ ਵਾਲਾ ਹੈ ਕਾਂਗਰਸ ਪਾਰਟੀ ਇੱਥੇ ਇੰਡਸਟਰੀ ਨੂੰ ਰਿਵਾਈਵ ਕਰੇਗੀ ਇਸ ਗੱਲ ਦਾ ਮੈਂ ਵਾਅਦਾ ਕਰਦਾ ਕਾਂਗਰਸ ਪਾਰਟੀ ਸਿੱਖਿਆ ਖੇਤਰ ਦੇ ਵਿੱਚ ਇੱਥੇ ਯੂਨੀਵਰਸਿਟੀ ਲੈ ਕੇ ਆਏਗੀ ਇੱਥੇ ਸਰਕਾਰੀ ਕਾਲਜ ਆਣਗੇ ਜਨਰਲ ਯੂਨੀਵਰਸਿਟੀ ਆਏਗੀ ਤੇ ਖੋਜ ਕੇਂਦਰ ਬਣਨਗੇ 30 ਲੱਖ ਨੌਕਰੀਆਂ ਦਾ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਵਾਅਦਾ ਕੀਤਾ ਹੈ 8500 ਰੁਪਇਆ ਪਰ ਔਰਤ ਜਿਹੜੀ ਕਿ ਇੱਕ ਪਰਿਵਾਰ ਦੀ ਮੁਖੀ ਔਰਤ ਹੈ ਗਰੀਬ ਦੀ ਉਹਨਾਂ ਨੂੰ ਪਰ ਮਹੀਨਾ ਦੇਣ ਦਾ ਵਾਅਦਾ ਕੀਤਾ ਹੈ ਐਮਐਸਪੀ ਵਾਰੇ ਮਨੋ ਪੂਰੀ ਹਮੇਸ਼ੀ ਕਿ ਕੋਈ ਕਿਸਾਨੀ ਦੀ ਗੱਲ ਕਰਕੇ ਜਾਣਗੇ ਪ੍ਰਧਾਨ ਮੰਤਰੀ ਜੀ ਨਹੀਂ ਕੀਤਾ ਐਸੀ ਗਰੰਟੀ ਦਿੰਦੇ ਆ ਕਿ ਕੇਂਦਰ ਦੇ ਵਿੱਚ ਸਾਡੀ ਸਰਕਾਰ ਆਏਗੀ ਤਾਂ ਐਸੀ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ ਤੇ ਮਨਰੇਗਾ ਦੀ ਜਿਹੜੀ ਧਰਖੜ ਦਿਹਾੜੀ ਹੈ ਉਹ ਐਸੀ ਪੰਜਾਬ ਦੇ ਵਿੱਚ 500 ਰੁਪਏ ਪ੍ਰਤੀ ਮਹੀਨਾ ਕਰਾਂਗੇ ਤੇ ਪ੍ਰਾਣੀ 올ਡ ਸਕੀਮ ਪੈਨਸ਼ਨ ਦੀ ਜਿਹੜੀ ਹੈ 올ਡ ਪੈਨਸ਼ਨ ਸਕੀਮ ਹੈ ਜਿਹੜੀ ਉਹ ਐਸੀ ਲਾਗੂ ਕਰਾਂਗੇ ਅਸੀਂ ਹਿਮਾਚਲ ਜੀ ਕੀਤੀ ਹੈ ਐਸੀ ਰਾਜਸਤਾ ਜੀ ਕੀਤੀ ਹੈ ਸਾਡੀਆਂ ਸਰਕਾਰਾਂ ਨੇ ਕੇਂਦਰ ਵੀ ਸਾਡੀ ਸਰਕਾਰ ਆਉਣ ਤੇ ਐਸੀ ਉਹ ਵੀ ਕਰਾਂਗੇ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਐਸੀ ਇੱਥੇ ਯੂਨੀਵਰਸਿਟੀ ਲਿਖਿਆ ਮਾਗੇ ਜਿਹੜਾ 에어ਪੋਰਟ ਹੈ ਉਹਦਾ ਨਾਮ ਗੁਰੂ ਰਵਿਦਾਜੀ ਮਹਾਰਾਜੀ ਦੇ ਨਾਮ ਤੇ ਰੱਖਿਆ ਜਾਏਗਾ ਇਹ ਐਸੀ ਬਜਟ ਵਧਾ ਐਸੀ ਵਿਧਾਨ ਸਭਾ ਵਿੱਚ ਵੀ ਪਾਸ ਕੀਤਾ ਤੇ ਇੱਥੇ ਵੀ ਕੀਤਾ ਇੱਥੇ ਸਾਡਾ ਇਹ ਮੈਨੀਫੈਸਟੋ ਹੈ ਤੁਹਾਨੂੰ ਦੱਸ ਰਿਹਾ ਕਿ ਐਸੀ ਮੈਡੀਕਲ ਟੂਰਿਜ਼ਮ ਨੂੰ ਜਿਲੰਦਰ ਦੇ ਵਿੱਚ ਬढ़ावा ਦੇਣਾ ਇੱਥੇ ਬਹੁਤ ਸਕੂਪ ਹੈ ਬਾਹਰ ਦੇ ਲੋਕ ਆ ਕੇ ਇੱਥੇ ਇਲਾਜ ਕਰਾਣਾ ਚਾਹਦੇ ਐ ਐਸੀ ਬਾਗਾ ਵੋਟਰ ਨੂੰ ਖੋਲ ਕੇ ਜਿੰਨਾ ਇਸ ਪਾਸੇ ਦਾ ਮੈਡੀਕਲ ਲੋਕ ਅਨਸੂਰਤਾ ਚਾਹੀਦੀਆਂ ਉਹ ਇੱਥੇ ਆਰਾਮ ਨਾਲ ਆ ਕੇ ਪਾਕਿਸਤਾਨ ਤੋਂ ਜਾਂ ਹੋਰ ਇੱਥੇ ਬਾਈ ਰੋਡ ਵੀ ਆ ਸਕਦੇ ਐ ਉਹ ਇੱਥੇ ਇਲਾਜ ਕਰਾਇਆ ਕਰ ਲੈਣਗੇ ਕਿ ਬਾਹਰੋਂ ਦੇਸ਼ਾਂ 'ਚ ਆ ਕੇ ਕਿਉਂਕਿ ਬਾਹਰਲੇ ਦੇਸ਼ਾਂ 'ਚ ਬਹੁਤ ਮਹਿੰਗਾ ਇਲਾਜ ਹੈ ਇੱਥੇ ਅਸੀਂ ਇਹ ਫੈਸਿਲਿਟੀਆਂ ਤਿਆਰ ਕਰਾਂਗੇ ਮੈਡੀਕਲ ਟੂਰਿਜ਼ਮ ਨੂੰ ਬढ़ावा ਦਵਾਂਗੇ ਏਮਜ਼ ਹਸਪੀਟਲ ਆ ਪੀਜੀਆਈ ਐਸੀ ਇਥੇ ਦੋਨਾਂ ਨੂੰ ਇਕੱਲੇ ਕੇ ਆਵਾਂਗੇ ਤੇ ਸਿਵਲ ਹਸਪਤਲ ਨਾਲ ਇਥੇ ਦੇ ਬੁਰੇ ਹਾਲ ਹੈ ਇਹਨਾਂ ਨੂੰ ਅਪਗ੍ਰੇਡ ਕਰਨਾ ਤੇ ਇਹ ਜਿਹੜਾ ਇਥੇ ਪਹਿਲਾਂ ਤੋਂ ਪੀਐਮਜ਼ ਦਾ ਹਸਪੀਟਲ ਹੈ ਉਹ ਸਰਕਾਰੀ ਹੱਥਾਂ ਜਾਏਗਾ ਇਸ ਚੀਜ਼ ਦਾ ਐਸੀ ਵਿਸ਼ਵਾਸ ਦੋ ਨੇ ਸੰਤਾਂ ਦੇ ਵਿੱਚ ਇਥੇ ਆਈਟੀ ਹੱਬ ਇਹਨਾਂਦਰ ਸਰਕਾਰ ਵੱਲੋਂ ਐਸੀ ਬਣਾਵਾਗੇ ਜਦੋਂ ਸਾਡੀ ਸਰਕਾਰ ਆਈ ਤੇ ਖੇਡਾਂ ਨੂੰ ਖੇਡ ਸੰਤ ਨੂੰ ਮੁੜ ਸੁਰਜੀਤ ਉਹ ਮੈਂ ਤੁਹਾਨੂੰ ਦੱਸਦਾ ਕਿ ਇੰਡਸਟਰੀ ਅਸੀਂ ਸਾਰੀ ਉਹ ਦਵਾਰੇ ਹੱਡਾ ਰੋੜੀਆਂ ਇਹਨਾਂ ਨੇ ਬੰਦ ਕਰ ਦਿੱਤੀਆਂ ਸਾਡਾ ਰੌ ਮਟੀਰੀਅਲ ਚਮੜੇ ਦਾ ਉਹਨਾ ਬੰਦ ਹੋ ਗਿਆ ਸਾਡੀ ਫੋਰਜਿੰਗ ਇੰਡਸਟਰੀ ਖਤਮ ਹੋ ਰਹੀ ਹੈ ਸਾਡੀ ਟੂਲ ਮਸ਼ੀਨਾਂ ਬਣਨ ਵਾਲੀ ਸਾਰੀ ਇੰਡਸਟਰੀ ਖਤਮ ਹੋ ਰਹੀ ਹੈ ਰੋਜ਼ਗਾਰ ਦੇ ਵਿੱਚ ਅਸੀਂ ਨਵੇਂ ਸਟਾਰਟਅਪ ਸਕੀਮ ਲੈ ਕੇ ਆਵਾਂਗੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਮੁਖੀ ਬਣਾਉਣ ਵਾਸਤੇ ਏਡਾਂ ਦਾ ਵਧੀਆ ਇੱਥੇ ਅਸੀਂ ক্রিকেট ਸਟੇਡੀਅਮ ਬਣਾਣਾ ਹੈ ਤੇ ਨਾਲ ਨਾਲ ਬਾਕੀ ਹੱਤੀ ਇੱਥੇ ਦੀ 메인 ਗੇਮ ਹੈ ਉਸ ਦੇ ਸਟੇਡੀਅਮਾਂ ਦੀ ਇੰਪਰੂਵਮੈਂਟ ਤੇ ਇੰਡੋਰ ਸਟੇਡੀਅਮ ਵੀ ਅਸੀਂ ਬਣਾਉਣੇ ਆ ਤੇ ਸ਼ਹਿਰ ਦੇ ਮਸਲੇ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਸੀ ਕਿ 2 ਸਾਲ ਉਹਨਾਂ ਦੇ ਐਮਐਲਏ ਨੇ ਮਾਫੀਆ ਨੂੰ ਇੱਥੇ ਬढ़ावा ਦਿੱਤਾ ਹੈ ਇੱਥੇ ਜਿਹੜੀ ਗੜਾ ਸੱਟਾ ਇੱਥੇ ਲੋਟਰੀ ਇੱਥੇ ਨਸ਼ੇ ਉਹਦੇ ਚ ਆਮ ਆਦਮੀ ਪਾਰਟੀ ਦੇ ਲੀਡਰ ਪੂਰੀ ਤਰ੍ਹਾਂ ਇਨਵੋਲਡ ਹੈ ਜਿਹੜੇ ਕਿ ਹੁਣ ਬੀਜੇਪੀ ਚ ਚਲੇ ਗਏ ਉਹ ਖਾਸ ਤੌਰ ਤੇ ਬੀਜੇਪੀ ਨੇ ਲੈਣ ਲੱਗੇ ਨਹੀਂ ਸੋਚਿਆ ਕਿ ਅਸੀਂ ਕਿਹਾ ਜਾ ਸਟੱਫ ਲੈ ਰਹੇ ਜੇ ਕੋਈ ਬੀਜੇਪੀ ਨੂੰ ਵੋਟ ਵੀ ਪਾਉਣਾ ਚਾਹਦਾ ਹੈ ਤਾਂ ਉਹ ਰਿੰਕੂ ਵੱਲ ਦੇਖਦਾ ਹੈ ਕਿ ਇਹ ਜਿਹੜਾ ਡਾਉਨ ਇੱਥੇ ਪੈਦਾ ਹੋਇਆ ਮਾਫੀਆ ਦਾ ਆਲਟੀਮੇਟਲੀ ਸਾਨੂੰ ਇਸ ਬੰਦੇ ਕੋਲ ਜਾਣਾ ਪੈਣਾ ਇਹਦੀ ਮਿੰਟ ਕਰਨੀ ਪੈਣੀ ਕੰਮ ਕਰਾਉਣ ਨੂੰ ਔਰ ਇਹਦੇ ਕੋਲ ਕੋਈ ਆਸ ਨਹੀਂ ਹੈ ਲੋਕਾਂ ਨੂੰ ਜਿਸ ਤਰੀਕੇ ਦਾ ਇੱਥੇ ਇਹਨਾਂ ਨੇ ਮਾਫੀਆ ਓਪਰੇਟ ਕੀਤਾ ਹੈ ਉਸ ਤੋਂ ਅੱਜ ਜਲੰਧਰ ਸ਼ਹਿਰ ਬਹੁਤ ਦੁਖੀ ਹੋ ਗਿਆ ਇੱਥੇ ਗੋਲੀਆਂ ਚੱਲ ਰਹੀਆਂ ਐ ਇੱਥੇ ਸਨੇਚਿੰਗ ਹੋ ਰਹੀ ਐ ਇੱਥੇ ਲੁੱਟਾਂ ਹੋ ਰਹੀਆਂ ਇੱਥੇ ਪਰੌਤੀਆਂ ਮੰਗੀਆਂ ਜਾ ਰਹੀਆਂ ਇੱਥੇ ਚੋਰੀਆਂ ਹੋ ਰਹੀਆਂ ਇੱਥੇ ਡਾਕੇ ਪੈ ਰਹੇ ਇਹ ਸਿਸਟਮ ਨੂੰ ਸਾਰੇ ਨੂੰ ਮਾਹੌਲ ਨੂੰ ਅੱਛਾ ਕਰਨ ਵਾਸਤੇ ਕਾਂਗਰਸ ਪਾਰਟੀ ਸਮਰਥ ਹੈ ਪਹਿਲਾਂ ਵੀ ਕੀਤਾ ਹੈ ਤੇ ਅਗerro ਵੀ ਕਾਂਗਰਸ ਪਾਰਟੀ ਐਸੀ ਆਪਣੀ ਜਾਨ ਦੇ ਦਾਂਗੇ ਲੇਕਿਨ ਐਸੇ ਦੇ ਮਾਫੀ ਆਦਾ ਜਿਹੜਾ ਨੈਕਸਸ ਹੈ ਨੂੰ ਤੋੜ ਕੇ ਸਾਹ ਲਵਾਂਗੇ ਪਹਿਲਾਂ ਵੀ ਕਾਂਗਰਸ ਨੇ ਜਾਨawar ਕੇ ਇੱਥੇ ਸ਼ਾਂਤੀ ਹਰਕਤੋਲ ਬਸਤਾ ਨੂੰ ਬਰਕਰਾਰ ਕੀਤਾ ਹੁਣ ਵੀ ਇਹ ਮੇਰੀ ਡਿਊਟੀ ਹੋਏਗੀ ਜਾਂ ਚੱਨੇ ਰਹੇਗਾ ਜਾਂ ਨਸ਼ਾ ਵੇਚਣ ਵਾਲੇ ਰਹਿਣਗੇ ਜਾਂ ਇਹ ਮਾਫੀਆ ਰਹੇਗਾ ਵਿਚ ਵਿਚਾਲੇ ਮੈਂ ਹੋਰ ਕੁਝ ਰਹਿਣ ਨਹੀਂ ਦੇਣਾ ਇੱਕ ਹਵਾਈ ਅੱਡੇ ਦਾ ਨਾਮ ਜਿਹੜਾ ਮੈਂ ਤੁਹਾਨੂੰ ਦੱਸਿਆ ਬਾਤਾਵਰਨ ਦਾ ਇਥੇ এনवायरमेंट ਦਾ ਇੰਪਰੂਵਮੈਂਟ ਕਿਉਂਕਿ ਮੈਂ ਇਥੇ ਸਮੂਹਿਕ ਡਿਵੈਲਪਮੈਂਟ ਕਰਾ ਲਿਆ ਕੋਈ ਗਲੀਆਂ ਨਾੜੀਆਂ ਗਲੀਆਂ ਨਹੀਂ ਇਨਵਾਇਰਨਮੈਂਟ ਠੀਕ ਕਰਨਾ ਐਜੂਕੇਸ਼ਨ ਠੀਕ ਕਰਨੀ ਹੈਲਥ ਠੀਕ ਕਰਨੀ ਇਥੇ ਲੋਕਾਂ ਦੀ ਇਨਕਮ ਦੇ ਸਾਧਨ ਬਣਾਣੇ ਇੱਕ اچھا ਬਾਤਾਵਰਨ ਜਿਹੜਾ ਸਾਡਾ ਇਥੇ ਕਾਨੂੰਨ ਵਿਵਸਥਾ ਉਹ ਠੀਕ ਕਰਨੀ ਹੈ ਖੜਕਾ ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਲੋਕਾਂ ਨੇ ਰੋੜ ਰੋੜਰ ਨੂੰ ਦੇਖਿਆ ਪਿਛਲੇ 2 ਸਾਲਾਂ ਦੇ ਵਿੱਚ ਲੋਕਾਂ ਵਾਲੇ ਨਹੀਂ ਦੇਖੇ ਇਹ ਸਾਰਾ ਕੁਝ ਇੱਥੇ ਠੀਕ ਕਰਨ ਵੜਾ ਹੈ ਨਸ਼ਿਆਂ ਦੀ ਰੋਕਥਾਮ ਦਾ ਵੱਡਾ ਮਸਲਾ ਹੈ ਅਸੀਂ ਇਹ ਜਿਹੜਾ ਮੈਨੀਫੈਸਟੋ ਅੱਜ ਜਾਰੀ ਕਰਾਂਗੇ ਤੇ ਨਾਲ ਨਾਲ ਜੋ ਮੈਂ ਪਹਿਲਾਂ ਕੰਮ ਕੀਤੇ ਜਲੰਧਰ ਸ਼ਹਿਰ ਦੇ ਜਿਦੇ ਵਿੱਚ ਆਦਮਪੁਰ ਚ ਕਾਲਜ ਵੀ ਖੋਲ੍ਹਿਆ ਡੇਰਾ ਬੱਲਾ ਨੂੰ 25 ਕਰੋੜ ਰੁਪਏ ਦਿੱਤਾ ਹੈ ਸਤਗੁਰ ਕਬੀਰ ਮਹਾਰਾਜ ਜੀ ਦੇ ਕਮਿਊਨਿਟੀ ਸੈਂਟਰ ਨੂੰ ਪੈਸੇ ਦਿੱਤੇ ਐਫੇ ਮੈਂ ਖਾਟੀ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ 10 ਕਰੋੜ ਰੁਪਇਆ ਦਿੱਤਾ ਹੈ ਇੱਥੇ ਦਾ ਜਿਹੜਾ ਦੇਵੀ ਤਲਾਬ ਮੰਦਿਰ ਹੈ ਉਹਦਾ ਜੀਐਸਟੀ ਮਾਫ ਐਸੀ ਕੀਤਾ ਸੀ ਕਿ ਜਿਹੜਾ ਉੱਥੇ ਲੰਗਰ ਪ੍ਰਥਾ ਜੀ ਚੱਲੇਗੀ ਉੱਥੇ ਜੀਐਸਟੀ ਕੁਝ ਵੀ ਉਹਨਾਂ ਨੇ ਖਰੀਦਣਾ ਉਹਦਾ ਜੀਐਸਟੀ ਮਾਫ ਹੋਏਗਾ ਇਹ ਮੈਂ ਕੈਬਿਨੇਟ ਦੇ ਵਿੱਚ ਪਾਸ ਕੀਤਾ ਹੋਇਆ ਜਿਹੜਾ ਕਿ ਆਮ ਲੋਕਾਂ ਨੂੰ ਨਹੀਂ ਪਤਾ ਕਿ ਮੈਂ ਦੇਵੀ ਤਲਾਬ ਮੰਦਿਰ ਦਾ ਵੀ ਜੀਐਸਟੀ ਮਾਫੀ ਕਰ ਰਿਹਾ ਹਾਂ ਬਹੁਤ ਕੰਮ ਮੈਂ ਜਲੰਧਰ ਦੇ ਵਿੱਚ ਕੀਤੇ ਆ ਉਹਨਾਂ ਦੀ ਮੈਂ ਲਿਸਟ ਜਾਰੀ ਕਰਾਂਗਾ ਤੇ ਨਾਲ ਨਾਲ ਆਉਣ ਵਾਲੇ ਸਮੇਂ ਵਿੱਚ ਮੈਂ ਇਹ ਘਰ ਇਸੇ ਰਹਿਣ ਲੱਗ ਗਿਆ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਆ ਕਦੇ ਕੋਈ ਜਿੱਤ ਕੇ ਨਹੀਂ ਜਾਂਦਾ ਹੁੰਦਾ ਮੈਂ ਜਿੱਤਦੀ ਜਦੋਂ ਤੁਸੀਂ ਮੈਨੂੰ ਜਿਤਾਓਗੇ ਤਾਂ ਮੈਂ ਤੁਹਾਡੇ ਵਿਚਕਾਰ ਰਹਾਂਗਾ ਇਸ ਗੱਲ ਦਾ ਮੈਂ ਤੁਹਾਨੂੰ ਵਾਅਦਾ ਦਿੰਦਾ ਹਰ ਮੇਰਾ ਕੋਈ ਨਾ ਹੀ ਪਹਿਲਾ ਇਲੈਕਸ਼ਨ ਨਾ ਮੇਰਾ ਆਖਰੀ ਹੈ ਜੇ ਮੈਂ ਅੱਜ ਤੱਕ ਮੈਂ ਕਿਸੇ ਨੂੰ ਜੋ ਗੱਲ ਕਹੀ ਉਹਦੇ ਤੇ ਖੜਿਆ ਧੋਖਾ ਨਹੀਂ ਦਿੱਤਾ ਤੇ ਹੁਣ ਵੀ ਮੈਂ ਜੇ ਕਹਿ ਰਿਹਾ ਤੇ ਮੈਂ ਇੱਥੇ ਰਹਿ ਕੇ ਸੇਵਾ ਕਰਾਂਗਾ ਤਾਂ ਮੈਂ ਧੋਖਾ ਨਹੀਂ ਕਰਾਂਗਾ ਤੁਹਾਡੇ ਵਿਚਕਾਰ ਰਹਿ ਕੇ ਹੀ ਸੇਵਾ ਕਰਾਂਗਾ ਇੱਕ ਮੇਰਾ ਆਮ ਆਦਮੀ ਪਾਰਟੀ ਦੇ ਨਾਲ ਮੁੱਖ ਮੰਤਰੀ ਜੀ ਦਾ ਸਵਾਲ ਹੈ ਕਿ ਤੇਰਾ ਕਿਸਾਨਾਂ ਦੇ ਨਾਲ ਕੀ ਬੈਰ ਹੈ ਪ੍ਰਧਾਨ ਮੰਤਰੀ ਜੀ ਆ ਰਹੇ ਹਨ ਇਹ ਕਲੈਕਟਰ ਰੈਲੀ ਹੈ ਹਮੇਸ਼ਾ ਹੁੰਦੀ ਹੈ ਉਹਨਾਂ ਦਾ ਜੀ ਆਇਆਂ ਨੂੰ ਇੱਥੇ ਆਇਆ ਤੇ ਉਹਨਾਂ ਨੂੰ ਆਉਣਾ ਵੀ ਚਾਹੀਦਾ ਸੀ ਇਹ ਬੱਕਰੀ ਗਾਲਿਆ ਉਹਨਾਂ ਨੇ ਕੋਈ ਦਿੱਤਾ ਨਹੀਂ ਪਰ ਤੁਸੀਂ ਕਿਉਂ ਰਾਤ ਨੂੰ ਕਿਸਾਨ ਚੱਕੇ ਪੰਜਾਬ ਪੁਲਿਸ ਤੋਂ ਕਿਸਾਨਾਂ ਨੂੰ ਰਾਤ ਨੂੰ ਉਹਨਾਂ ਦੇ ਘਰ ਵੀ ਜਾ ਕੇ ਜਲੀਲ ਕਰਾਇਆ ਅਗਲੇ ਦਿਨ ਕਿਸਾਨਾਂ ਨੂੰ ਨਜ਼ਰਬੰਦ ਰੱਖਿਆ ਐਸੀ ਸਾਡਾ ਗਰਜ ਮੁੱਖ ਮੰਤਰੀ ਦੇ ਨਾਲ ਹੈ ਕਿ ਤੁਸੀਂ ਇੱਥੇ ਦੇ EMPLOYEES ਨੂੰ ਜਦ ਵੀ ਤੁਹਾਡੀ ਪੇਰੀ ਆਉਂਦੀ ਹੈ ਤੁਸੀਂ EMPLOYEES ਦੀ ਯੂਨੀਅਨ ਨੂੰ ਅੜਕੇ ਅੰਦਰ ਦੇ ਦਿੰਦੇ ਹੋ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਇਹ ਜਿਹੜਾ ਅਰਾਜਿਕਤਾ ਫੈਲਾਰੀ ਆ ہماری ਪਾਰਟੀ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੀ ਹੈ ਇਸ ਲਈ ਦਾ ਮੁੱਖ ਮੰਤਰੀ ਜਵਾਬ ਦੇਵੇ ਕਿ ਕਿਉਂ ਇਸ ਤਰੀਕੇ ਦਾ ਧੱਕਾਸ਼ਾਹੀ ਦੋ ਦਿਨ ਲਗਾਤਾਰ ਕੀਤੀ ਗਈ ਕਿਸਾਨਾਂ ਦੇ ਨਾਲ ਤੇ EMPLYE ਦੇ ਨਾਲ ਲੋਕਾਂ ਨੂੰ ਹੈਰਾਨ ਕੀਤਾ ਗਿਆ ਜਾਣ ਬੁੱਝ ਕੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਗਿਆ ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਤੇ ਆਮ ਆਦੀ ਪਾਰਟੀ ਦੀ ਹੈ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਉਹਨਾਂ ਦਾ ਜਿਹੜੀ ਸਾਜ਼ਿਸ਼ ਹੈ ਉਹਨਾਂ ਨੇ ਇੱਥੇ ਬੱਸ ਵੀ ਚੜਵਾਈ ਹੈ ਦੋ ਦਿਨ ਪਹਿਲਾਂ ਜਦ ਕੇ ਸਾਡੀ ਆਰ.ਏ.ਸੀ. ਰੋਸ ਮਾਰਚ ਉਹਨਾਂ ਨੇ ਇੱਥੇ ਅਰਾਜਿਕਤਾ ਫੈਲਾਉਣ ਲਈ ਪ੍ਰਿੰਟ ਮੀਡੀਆ ਤੇ ਹਮਲਾ ਕੀਤਾ ਹੈ ਆਮ ਆਦੀ ਪਾਰਟੀ ਨੇ ਇੱਥੇ ਦੇ ਅਜੀਤ ਅਖਬਾਰ ਤੇ ਹਮਲਾ ਕੀਤਾ ਬਹੁਤ ਸਾਰੇ YouTube ਚੈਨਲ ਉਹਨਾਂ ਨੇ ਬੰਦ ਕੀਤੇ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਆਮ ਆਦੀ ਪਾਰਟੀ ਇੱਥੇ ਕਰ ਰਹੀ ਹੈ ਉਹਦਾ ਐਸੀ ਰੋਸ ਹੈ ਸਾਨੂੰ ਐਸੀ ਉਹਦਾ ਪੂਰਾ ਵਿਰੋਧ ਕਰਦਾ ਸਰਦਾਰ ਜੀ ਕਿ ਸਿੱਖੀ ਦੀ ਪਰਵਾਹ ਹੈ ਤੇ ਨਾ ਹੀ ਹਿੰਦੂ ਦਾ ਹਿੰਦੂ ਜਿਹੜਾ ਸਮਾਜ ਹੈਗਾ ਉਹ ਪਰਵਾਹ ਕਰਦਾ ਉਹਦਾ ਆਰ ਮੰਤਰੀ ਜਿਹੜਾ ਸਾਡਾ ਪਰਿਵਾਰਵਾਦ ਦਾ ਉਹਨਾਂ ਨੇ ਬਹੁਤ ਖੁਸ਼ੀ-ਖੁਸ਼ੀ ਲੈ ਲਿਆ ਆਪਣੇ ਹੱਥਾਂ ਦੇ ਵਿੱਚ ਸਾਡੇ ਇੱਥੇ ਪਰਿਵਾਰਵਾਦ ਚੌਧਰੀ ਪਰਿਵਾਰ ਸੀਗਾ ਯਾ ਜਿਹੜੇ ਹੋਰ ਸੀਗੇ ਉਹ ਆਪਣੇ ਤੌਰ ਤੇ ਆਪਣੇ ਘਰ ਲੈ ਗਏ ਜਿਨ੍ਹਾਂ ਨੂੰ ਜ਼ਿਆਦਾ ਲਾਲਸਾ ਸੀ ਸਾਡੇ ਵਿੱਚ ਹੁਣ ਕੋਈ ਪਰਿਵਾਰਵਾਦ ਨਹੀਂ ਬਚਿਆ ਸਾਰਾ ਪਰਿਵਾਰਵਾਦ ਉਹ ਹੋਂਚ ਲਿਖਿਆ ਸਾਡੇ ਅਸੀਂ ਖੁਸ਼ ਹੀ ਆ ਕਿ ਚਲੇ ਗਏ ਸਿਰ ਭਾਈ ਸਾਹਿਬ ਇਹਨਾਂ ਦਾ ਦੇਖਦੇ ਸੀ ਤੋਂ ਕਿਹਾ ਕਿ ਇਤਿਹਾਸ ਕਰ ਤੂੰ ਸਿਰਫ ਆਪਣੇ ਪਰਿਵਾਰ ਯਾ ਫਿਰ ਸਿਰਫ ਮੁਗਲਾਂ ਬਾਰੇ ਲਿਖਵਾਇਆ ਵੈ ਸਾਹਿਬ ਜਾਦੇ ਬਾਰੇ ਜਿਹੜਾ ਕੁਝ ਨਹੀਂ ਲਿਖਵਾਇਆ ਤਾਂ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਪਾਇਆ ਇਹ ਇੱਕ ਕਲਪਨਿਕ ਗੱਲ ਹੈ ਐਦਾਂ ਦੀ ਕੋਈ ਗੱਲ ਨਹੀਂ ਆਖਰ ਜੇ ਮੈਂ ਕਾਂਗਰਸੀ ਹਾਂ ਮੈਂ ਚਮਕੌਰ ਸਾਹਿਬ ਦੇ ਵਿੱਚ ਸਿੱਖ ਹਿਸਟਰੀ ਨੂੰ ਫਿਲਮਾਉਣ ਵਾਸਤੇ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ ਜੀ ਦਾ ਨਾਮ ਹੈ ਦਾਸਤਾਨੇ ਸ਼ਹਾਦਤ ਪਿਛਲੇ 2 ਸਾਲ ਤੋਂ ਉਹਦੀ ਲਾਈਨ ਨਹੀਂ ਟੁੱਟੀ ਹੈ ਲਗਾਤਾਰ ਲੋਕ ਉਹਨੂੰ ਦੇਖਣ ਆਉਂਦੇ ਆ ਅੱਜ ਤੱਕ ਲਾਈਨ ਨਹੀਂ ਟੁੱਟੀ ਉਹਦੇ ਵਿੱਚ ਵੱਡੇ ਸਹਿਬਜ਼ਾਦੇ ਛੋਟੇ ਸਹਿਬਜ਼ਾਦਿਆਂ ਦਾ ਇਤਿਹਾਸ ਬੋਟਲ ਫਿਲਵਾਇਆ ਗਿਆ ਹੈ ਹਰ ਦਿਖਾਇਆ ਗਿਆ ਉਸ ਨੂੰ ਐਸੀ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ ਤਿਆਰ ਕੀਤਾ ਕਿ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਸਾਡਾ ਇਤਿਹਾਸ ਪਤਾ ਲੱਗੇ ਤੇ ਇਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਕਹਿ ਰਹੇ ਆ ਕਿ ਜੀ ਸਾਡਾ ਇਤਿਹਾਸ ਨਹੀਂ ਦਿਖਾਇਆ ਜਾਂਦਾ ਪ੍ਰਧਾਨ ਮੰਤਰੀ ਮੋਦੀ ਨੇ ਇਹ ਵੀ ਕਿਹਾ ਦੇ ਇਥੇ ਮਾਫੀਆ ਚਲਾ ਰਿਹਾ ਇਹਨਾਂ ਨੂੰ ਆਪਣਾ ਕੋਈ ਬੰਦਾ ਨਹੀਂ ਮਿਲਿਆ ਬੀਜੇਪੀ ਨੂੰ ਇਥੇ ਖੜਾ ਕਰਨ ਵਾਸਤੇ ਜਿਹੜੇ ਬੰਦੇ ਇਥੇ ਮਾਫੀਆ ਨੂੰ ਆਪਰੇਟ ਕਰ ਰਹੇ ਆ ਉਹਨਾਂ ਨੂੰ ਪਾਰਟੀ ਵਿੱਚ ਲੈ ਕੇ ਉਹਨਾਂ ਦੀ ਪਸਾਕੀਆਂ ਬਣਾ ਕੇ ਤਾਂ ਲੱਚੇ ਲੜਨ ਫਿਰ ਇਹ ਕਿਸ ਤਰੀਕੇ ਨਾਲ ਕਹਿ ਰਹੇ ਆ ਕਿ ਜੀ ਇਥੇ ਮਾਹੌਲ ਠੀਕ ਕਰ ਦੇਣਗੇ ਕਿ ਆ ਸੀਤਲ ਉਂਗਰਾਲ ਦੇ ਕਰੈਕਟਰ ਬਾਰੇ ਉਹਨਾਂ ਨੂੰ ਪਤਾ ਨਹੀਂ ਸੀ 19 ਕੇਸ ਹੈ ਸੀਤਲ ਉਂਗਰਾਲ ਦੇ ਕੀ ਆ ਉਹਨਾਂ ਨੂੰ ਜਿਹੜੀਆਂ ਰਿੰਕੂ ਐ ਉਹਦੀਆਂ ਐਕਟੀਵਿਟੀਜ਼ ਦਾ ਪਤਾ ਨਹੀਂ ਐ ਉਸ ਨੂੰ ਟਿਕਟ ਦਿੱਤੀ ਐ ਕਿ ਆ ਬੀਜੇਪੀ ਕੋਲ ਕੋਲ ਅੱਛਾ ਨੌਜਵਾਨ ਜਾਂ ਕੋਈ ਬੀਜੇਪੀ ਦਾ ਕੋਈ ਵਰਕਰ ਐ ਤੇ ਬਚਿਆ ਹੀ ਨਹੀਂ ਸੀ ਕਿ ਬਾਹਰੋਂ ਲਿਆ ਕੇ ਬੰਦਾ ਦੇਣਾ ਪਿਆ ਦਲ ਬਦਲੂ ਕਰਾ ਕੇ ਉਹਨੂੰ ਉਹਦਾ ਵੀ ਕੈਰੇਕਟਰ ਖਰਾਬ ਕਰਤਾ ਇੱਥੇ ਜੀ ਸਾਡਾ ਸੱਭਿਆਚਾਰ ਵਿਗਾੜਿਆ ਇਹਨਾਂ ਨੇ ਉਸ ਨੂੰ ਗੰਦਣਾ ਕੀਤਾ ਬੰਦਿਆਂ ਨੂੰ ਖਰੀਦ-ਖਰੀਦ ਕੇ ਅੱਗੇ ਲੈ ਕੇ ਜਾ ਰਹੇ ਲਾਲਚ ਦੇ ਕੇ ਤੇ ਚੌਧਰਾ ਦੇ ਅੱਖ ਇਸ ਕਰਕੇ ਉਹ ਆਪਣੇ ਜਿਹੜਾ ਮੰਜਾ ਉਹਦੇ ਥੱਲੇ ਝਾੜੂ ਫੇਰ ਲਿਆ ਪ੍ਰਧਾਨ ਮੰਤਰੀ ਜੇ ਆਉਂਦੇ ਸਾਡੇ ਤੱਕ ਰਿਸ ਪਾ ਕੇ ਚਲੇ ਜਾਂਦੇ ਭਾਈ ਪਿਛਲੀ ਵਾਰ ਵੀ ਪਾਗੇ ਸੀ ਐਤ ਕੀ ਫੇਰ ਕਿਸਾਨਾਂ ਦਾ ਕੱਲ ਰਾਤ ਮਾਰਦਾ ਰਸਾਰੀ ਰਾਤ ਕਿਸਾਨ ਅੰਦਰ ਮੱਛਰ ਲੜਾਈ ਜਿਹੜਾ ਦੇ ਵਿੱਚ ਮੈਂ ਤਾਂ ਉਹਨਾਂ ਨੂੰ ਕਹਿਣਾ ਜੀ ਤੁਸੀਂ ਪੰਜਾਬ ਵਾਸਤੇ ਆਪਣਾ ਨਜ਼ਰੀਆ ਠੀਕ ਕਰੋ ਇਹ ਪੰਜਾਬ ਤੁਹਾਡੇ ਨਾਲ ਲੱਗੇ ਸਾਨੂੰ ਕੋਈ ਉਤਰਾਜ ਨਹੀਂ ਹੈ ਕਿਸੇ ਵੀ ਪਾਰਟੀ ਦੇ ਨਾਲ ਲੇਕਿਨ ਸਖਾਵਾਂ ਮਾਹੌਲ ਬਣਾਵੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੋਈ ਅੱਛਾ ਵਿਸ਼ਵਾਸ ਦੇ ਕੇ ਜਾਂਦੀ ਇੱਥੇ ਭਾਜਪਾ ਦੀ ਕੱਲ ਰੈਲੀ ਕੁਝ ਨਹੀਂ ਦਿੱਤਾ ਉਹਦੇ ਕਰਕੇ ਲੋਕ ਨਰਾਜ਼ ਨੇ ਚਲੇ ਗਿਆ ਚੰਨੀ ਪਾਰਟੀ ਤਾਂ ਨਹੀਂ ਬਦਲੀ ਨਹੀਂ ਪਾਰਟੀ ਨਹੀਂ ਬਦਲੀ ਮੈਂ ਕਹ ਰਹੀ ਹਾਂ ਪਾਰਟੀ ਪਾਰਟੀ ਦਾ ਬੰਦਾ ਚਾਹੀਦਾ ਮੇਰਾ ਏਰੀਆ ਜਨਰਲ ਸੀਗਾ ਮੈਂ ਰਿਜ਼ਰਵ ਦੇ ਵਿੱਚ ਆਇਆ ਮੈਂ ਆਪਣੇ ਜਿਲ੍ਹੇਰੇਆਂ ਕੋਲ ਆਇਆ ਮੇਰੇ ਦਾਦੇ ਪਰਦਾਦੇ ਇੱਥੇ ਦੀ ਸੀ ਮੈਂ ਇੱਥੇ ਘਰ ਲਿਆ ਮੇਰੇ ਮੇਰੇ ਜਿਲ੍ਹੇਰੇ ਇੱਥੇ ਜਿਲਦਰ ਦੇ ਵਿੱਚ ਹੈ ਮੈਂ ਤਾਂ ਆ ਕੇ ਉੱਥੇ ਨਤਮਸਤਕ ਹਰ ਵਾਰ ਹੁੰਦਾ ਸਾਡੇ ਕੋਈ ਮੁੰਡਾ ਜੰਮਦਾ ਸਾਡੇ ਕੋਈ ਖੁਸ਼ੀ ਆਉਂਦੀ ਘਰ ਦੇ ਵਿੱਚ ਪੈਣਾ ਸੀ ਆਪਣੇ ਜਠੇਰਿਆਂ ਦੇ ਮਤਾਂ ਦਿੱਕਰ ਜਲੰਧਰ ਆਉਂਦੇ ਜੋਂ ਇਹ ਜਲੰਧਰ ਇਹ ਆਗੇ ਤਾਂ ਕਿਆ ਮਾੜੀ ਗੱਲ ਕਰੀ ਸਰ ਜੀ ਨਹੀਂ ਕਹਿੰਦਾ ਉਹ ਉਹਨਾਂ ਉਹਨਾਂ ਦਾ ਨਜ਼ਰੀਆ ਕਹਿ ਰਿਹਾ ਇਹ ਜਿਹੜਾ ਆਮ ਆਦਮੀ ਪਾਰਟੀ ਨੇ ਕੱਲ ਕਿਸਾਨਾਂ ਨੂੰ ਚੱਕ-ਚੱਕ ਕੇ ਅੰਦਰ ਦਿੱਤਾ ਉਹਦਾ ਕਿਆ ਮਤ ਲਗਾਇ ਮਤਲਬ ਕਿਉਂ ਹੈ ਐਤਾ ਕਿਉਂ ਹੈ ਇਹ ਤਾਂ ਉਹ ਦੱਸਣ ਵੀ ਕਿਉਂ ਹੈ ਜੀ ਕਿਉਂ ਉਹ ਐਮਐਸਪੀ ਦੀ ਗਰੰਟੀ ਨਹੀਂ ਦੇ ਸਕੇ ਕੱਲ ਕਿਉਂ ਉਹ ਸਾਡੇ ਵਪਾਰੀਆਂ ਨੂੰ ਵਿਸ਼ਵਾਸ ਨਹੀਂ ਦੇ ਸਕੇ ਕਿ ਜੀ ਇਸ ਮੈਂ ਤੁਹਾਡੀ ਕੇਅਰ ਕਰੂੰਗਾ ਤੁਹਾਡਾ ਜਿਹੜਾ ਕਾਨੂੰਨ ਬਣਾਤਾ ਮੈਂ ਕਿ ਜੀ GST ਇਹ ਜਿਹੜਾ ਤੁਹਾਨੂੰ 31 ਮਾਰਚ ਤੱਕ ਜਮ੍ਹਾਂ ਕਰਾਉਣਾ ਪੈਣਾ ਮੈਂ ਉਹ ਵਾਪਸ ਲਵਾਂਗਾ ਤੁਸੀਂ ਇਹ 45 ਦਿਨਾਂ ਤੱਕ ਦਾ ਆਧਾਰ ਨਹੀਂ ਦੇ ਸਕਦੇ ਤੋਂ ਜ਼ਿਆਦਾ ਆਧਾਰ ਨਹੀਂ ਦੇ ਸਕਦੇ ਮੈਂ ਇਹ ਕਾਨੂੰਨ ਕਾਲਾ ਜਿਹੜਾ ਦੁਕਾਨਦਾਰਾਂ ਵਾਸਤੇ ਪਾਸਤੇ ਬਣਾਤਾ ਮੈਂ ਵਾਪਸ ਲਵਾਂਗਾ ਉਹ ਸਾਡੇ ਵਪਾਰੀ ਵਾਸਤੇ ਕੀ ਦੇ ਕੇ ਜਾਈ ਹੱਦ ਕਿਹੜਾ ਸਾਡੇ ਜਲੰਧਰ ਦੇ ਵਪਾਰੀ ਜੀ ਉਹਨਾਂ ਨੇ ਗੱਲ ਕੀਤੀ ਹੈ ਕੱਲ ਜਲੰਧਰ ਦਾ ਵਪਾਰੀ ਆ ਜੇ ਨਰਾਸ਼ ਹੈ ਕਿ ਭਾਜਪਾ ਨੇ ਉਹਨਾਂ ਦਾ ਕੱਲ ਦਿਲ ਤੋੜਿਆ ਕੋਈ ਵੀ ਚੀਜ਼ ਵਪਾਰੀਆਂ ਵਾਸਤੇ ਅਲਾਉਂਸ ਨਹੀਂ ਕਰਕੇ ਅਡਾਨੀ আর আদਾਨੀ ਦੇ ਇੱਥੇ ਬਣਾ ਕੇ بڑے بڑے ਮਾਹੌਲ ਸਾਡੇ ਜਲੰਧਰ ਦੀ ਈੜੀ ਦੁਕਾਨਦਾਰੀਆਂ ਨੂੰ ਖਤਮ ਕਰਨਾ ਚਾਹੁੰਦੇ ਆ ਐਸੀ ਆਪਣੇ ਜਲੰਧਰ ਦੇ ਵਪਾਰੀ ਨਾਲ ਹੈ ਦੁਕਾਨਦਾਰ ਨਾਲ ਫਿਰ ਦੋ